ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਿੱਡੂਮਾਨ ਦੇ ਵਿੱਚ। ਮਿੱਡੂਮਾਨ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਫਰੀਦਕੋਟ ਤੋਂ ਸਾਦਕ ਜਿਹੜਾ ਰੋਡ ਆ, ਉਸ ਰੋਡ ਦੇ ਉੱਤੇ ਮਹਿਮੂਆਣੇ ਤੋਂ ਜਿਹੜੀ ਸਿੱਧੀ ਸੜਕ ਆ, ਸਾਦਕ ਰੋਡ ਤੇ ਆਊਗਾ ਪਿੰਡ ਮਹਿਮੂਆਣਾ, ਤੇ ਮਹਿਮੂਆਣੇ ਪਿੰਡ ਤੋਂ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਮਿੱਡੂਮਾਨ ਪਿੰਡ ਆਊਗਾ। ਔਰ ਮਿੱਡੂਮਾਨ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਘਰੇਲੂ ਪਰਿਵਾਰ ਦੇ ਘਰੇ, ਜਿਸ ਘਰ ਦੇ ਵਿੱਚ ਮੈਂ ਆਇਆ ਹੋਇਆ, ਪਸ਼ੂ ਰੱਖੇ ਹੋਏ ਆ ਦੁੱਧ ਪੀਣ ਨੂੰ ਬਾਈ ਹੁਣਿਆਂ ਨੇ। ਉਸ ਲੈਣ ਦੇ ਵਿੱਚੋਂ ਇੱਕ ਗਾਂ ਬਾਈ ਹੁਣਿਆਂ ਨੇ ਘਰ ਦੀ ਵੇਚਣੀ ਆ ਮਿੱਤਰੋ। ਕੀ ਇਹਦੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ।
ਹੋਰ ਵਾਹਿਗੁਰੂ ਠੀਕ ਠਾਕ ਆ ਜੀ?
ਠੀਕ ਠਾਕ ਜੀ।
ਆਪਣਾ ਨਾਮ ਦੱਸੀਏ ਇੱਕ ਵਾਰੀ ਜੀ।
ਮਲਕੀਤ ਸਿੰਘ।
ਮਲਕੀਤ ਸਿੰਘ, ਸਨ ਆਫ ਜੀ ਮਿਸ਼ਨ ਸਿੰਘ।
ਹਾਂਜੀ, ਬਿਸ਼ਨ ਸਿੰਘ।
ਮਲਕੀਤ ਬਾਈ, ਵੈੜ ਆਪਣੀ ਜਿਹੜੀ ਗਾਂ ਸੂੰਦੀ ਹੈ, ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਚੌਥਾ ਸੂਆ ਸੂਗੀ।
ਚੌਥਾ ਸੂਆ ਸੂਗੀ।
ਹੂੰ ਇਹ ਦਸ ਬਾਰਾਂ ਦਿਨ ਲੈ ਜੂਗੇ।
ਸੂਣ ਦੇ ਵਿੱਚ ਕਿੰਨੇ ਦਿਨ ਲੈ ਜੂਗੀ ਬਾਈ? ਦਸ ਬਾਰਾਂ ਦਿਨ ਲੈ ਜੂਗੀ। ਕਿੰਨੇ ਕੁ ਦੁੱਧ ਆਪਾਂ ਚੋਂਦੇ ਰਹੇ ਇਹਦੇ ਥੱਲੋਂ?
ਇਹਦੇ ਦੁੱਧ ਦੁੱਧ ਸੀਗਾ ਬਾਈ ਤੇਈ ਕਿਲੋ ਦੁੱਧ ਦੇ ਦੇ।
ਠੀਕ ਆ, ਠੀਕ ਆ ਬਾਈ। ਤੇ ਚਵਾਈ ਚੁਵਾਈ ਚ ਕਿਵੇਂ ਆ ਬਾਈ?
ਚਾਈ ਕੁਚਵਾਈ ਚ ਬਹੁਤ ਵਧੀਆ।
ਓਕੇ ਜਮਾ ਹੈ। ਠੀਕ ਆ ਬਾਈ। ਤੇ ਕੀ ਰੇਟ ਰੱਖਾਂਗੇ ਆਪਾਂ ਜੀ ਇਹਦਾ?
ਇਹਦਾ ਰੇਟ ਬਾਹਠ ਹਜ਼ਾਰ ਰੁਪਇਆ।
ਬਾਹਠ ਹਜ਼ਾਰ ਰੁਪਇਆ। ਮਾਣ ਤਾਣ ਕੋਈ ਇਹਦੇ ਵਿੱਚੋਂ?
ਮਾਨਦਾਨ ਮੌਕੇ ਤੇ ਹੋ ਜਾਊਗਾ।
ਠੀਕ ਹੈ ਬਾਈ, ਠੀਕ ਹੈ ਜੀ। ਤੇ ਇਹ ਬਾਈ ਹੁਣ ਮਤਲਬ ਸੂਆ ਕਿੰਨਵਾਂ ਸੂੰਦੀ ਹੈ ਇਹ?
ਚੌਥਾ ਸੂਆ।
ਚੌਥਾ ਸੂਆ ਪ੍ਰੋਪਰ ਸੂੰਦੀ ਹੈ ਜੀ।
ਹਾਂ,
ਠੀਕ ਆ ਬਾਈ। ਲੈ ਮਿੱਤਰੋ, ਇਹ ਸੱਚਾਈ ਆ। ਹੁਣ ਕਹਿਣ ਨੂੰ ਤਾਂ ਤੀਜਾ ਵੀ ਕਹਿ ਦਿੰਦੇ, ਤਾਂ ਵੀ ਤੁਸੀਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਗਾਂ ਗਵਾਹੀ ਭਰਦੀ ਆ। ਸੂਣ ਦੇ ਵਿੱਚ ਹਜੇ ਦਸ ਤੋਂ ਬਾਰਾਂ ਦਿਨ ਲੈ ਜਾਣੇ ਆ ਇਹਨੇ ਕਰਮ ਵਾਲੀ ਨੇ। ਥਣ ਲੇਵਾ ਹੁਣ ਵੀ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਤੇ ਬਾਕੀ ਹਜੇ ਹੋਰ ਵੀ ਕਰ ਜਾਊਗੀ। ਵੀਹ ਕਿਲੋ ਤੋਂ ਬਾਰ-ਬਾਰ ਦੁੱਧ ਬਾਈ ਹੁਣੀਆਂ ਦੇ ਅਸੀਂ ਚੋਂਦੇ ਰਹੇ ਆ ਕਰਮ ਵਾਲੀ ਦੇ ਥੱਲੋਂ। ਬਰੀਕੀ ਚੰਗੀ ਆ, ਅੰਗ ਚੰਗਾ ਵਾ, ਢਾਂਚਾ ਚੰਗਾ ਵਾ, ਐਚ ਐਫ ਦੇ ਨਾਲ ਕ੍ਰਾਸ ਪੈਂਦੀ ਆ ਮਿੱਤਰੋ। ਲਾਲ ਡੱਬੀ ਵਹਿੜ ਆ, ਜਿਹੜੇ ਭਰਾ ਨੂੰ ਪਸੰਦ ਆਊਗੀ ਗੱਲਬਾਤ ਲਈ ਤੁਸੀਂ ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਵੀ ਲਾ ਦਿਆਂਗੇ। ਲੇਵੇ ਭਾਂਡੇ ਵੱਲੋਂ ਬਹੁਤ ਖਬਰਦਾਰ ਆ ਕਰਮ ਵਾਲੀ, ਜਿੰਨੀ ਹੈਗੀ ਆ ਚੰਗੀ ਆ। ਵੱਡੀ ਗੱਲ ਇਹ ਆ ਵੀ ਤੋਰ ਦੀ ਵਹਿੜ ਮਜ਼ਬੂਤ ਆ, ਕਿਉਂਕਿ ਜਿਹੜਾ ਜਾਨਵਰ ਤੋਰ ਦਾ ਮਜ਼ਬੂਤ ਹੁੰਦਾ, ਖਾਸ ਕਰਕੇ ਗਾਂ ਦੇ ਵਿੱਚ, ਉਹ ਦੁੱਧੋਂ ਖਰਾ ਹੀ ਹੁੰਦਾ। ਜਿਹੜਾ ਤੋਰੋਂ ਢਿੱਲਾ, ਉਹਦਾ ਦੁੱਧ ਲੈਣਾ ਬਹੁਤ ਔਖਾ ਹੋ ਜਾਂਦਾ, ਤੁਹਾਨੂੰ ਪੱਕੀ ਗੱਲ ਮੰਨਣੀ ਪੈਣੀ ਆ। ਮਜ਼ਬੂਤੀ ਚੰਗੀ ਆ ਜਿੰਨੀ ਹੈਗੀ। ਬਾਈ ਥੋੜਾ ਜਿਹਾ ਪਾਸਾ ਕਰਦੀ, ਜਿਵੇਂ ਸਾਈਡ ਕਰਦੀ ਕਿ ਵੈਸੇ ਹੀ ਲੱਗਦੀ ਆ ਮੈਨੂੰ ਬਹਿਣ ਨਾਲ ਹੋ ਜਾਂਦਾ, ਉਵੇਂ ਕੋਈ ਚੱਕਰ ਤਾਂ ਨਹੀਂ ਹੈਗਾ?
ਇਹ ਬਹਿਣ ਬੂਣ ਨਾ ਹੋ ਜਾਂਦਾ, ਉਹ ਨਹੀਂ ਚੱਕਰ ਕੋਈ ਨਾ।
ਜੇ ਕੋਈ ਭਰਾ ਦੂਰ ਦਰਾਡੇ ਦਾ ਆ ਜਾਵੇ, ਘਰੇ ਰੱਖਣਾ, ਕੋਈ ਲਾਂਭੇ ਦੀ ਗੁੰਜਾਇਸ਼ ਤਾਂ?
ਨਹੀਂ, ਲਾਮੇ ਵਾਲੀ ਹੈ ਨਹੀਂ ਕੋਈ ਗੱਲ।
ਠੀਕ ਆ ਬਾਈ, ਠੀਕ ਆ। ਤੇ ਬਾਹਠ ਹਜ਼ਾਰ ਚ ਮਾਨਤਾਨ ਕਰ ਦਿਆਂਗੇ ਆਪਾਂ ਫਿਰ।
ਹਾਂ, ਮੋਹਰੇ ਜੋ ਮਾਨਤਾਨ ਹੋ ਜਾਊ।
ਠੀਕ ਹੈ। ਨੰਬਰ ਬਾਪੂ ਜੀ ਆਪਣਾ? ਨੜਿਨਵੇਂ ਇੱਕ ਅਠਵੰਜਾ ਦਸ ਤਿੰਨ ਸਤਾਰਾਂ, ਨੜਿਨਵੇਂ ਇੱਕ ਅਠਵੰਜਾ ਦਸ ਤਿੰਨ ਸਤਾਰਾਂ, ਨੜਿਨਵੇਂ ਇੱਕ ਅਠਵੰਜਾ ਦਸ ਤਿੰਨ ਸਤਾਰਾਂ। ਇਸ ਨੰਬਰ ਤੇ ਮਿੱਤਰੋ ਬਾਈ ਨਾਲ ਤੁਸੀਂ ਕਰਨੀ ਹੈ ਗੱਲ ਤੇ ਬਾਤ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਹੋਰ ਇਸ ਤਰ੍ਹਾਂ ਦੇ ਚੈਨਲ ਲਈ ਜੁੜੇ ਰਹੋ ਸਾਡੇ ਨਾਲ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।